ਸ਼ਹਿਰ ਅੰਦਰ ਲਗਾਤਾਰ ਚੋਰੀ ਤੇ ਲੁੱਟ-ਖੋਹ ਦੀਆਂ ਵਾਰਦਾਤਾਂ ਵਾਪਰ ਰਹੀਆਂ ਨੇ। ਆਏ ਦਿਨ ਕਿਸੇ ਨਾ ਕਿਸੇ ਘਰ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਜਾ ਰਿਹਾ ਤੇ ਅਜਨਾਲਾ ਸ਼ਹਿਰ ਵਿੱਚ ਇੱਕ ਹੋਰ ਘਰ ਨੂੰ ਨਿਸ਼ਾਨਾ ਬਣਾਇਆ ਗਿਆ, ਜਿੱਥੇ ਚੋਰ ਪੱਚੀ ਤੋਲੇ ਦੇ ਕਰੀਬ ਸੋਨਾ ਲੈ ਕੇ ਫਰਾਰ ਹੋ ਗਏ। ਅਜਨਾਲਾ ਸ਼ਹਿਰ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਦਰਅਸਲ ਇੱਕ ਸੁਨਿਆਰੇ ਦੇ ਘਰ ਇਹ ਚੋਰੀ ਦੀ ਵਾਰਦਾਤ ਹੋਈ ਹੈ, ਜਿੱਥੇ ਪੱਚੀ ਤੋਲੇ ਸੋਨੇ ਦੇ ਗਹਿਣੇ ਤੇ ਕੈਸ਼ ਲੈ ਕੇ ਚੋਰ ਫਰਾਰ ਹੋ ਗਏ। ਇਹ ਘਟਨਾ ਉਸ ਵੇਲੇ ਵਾਪਰੀ ਜਦੋਂ ਘਰ 'ਚ ਕੋਈ ਵੀ ਮੌਜੂਦ ਨਹੀਂ ਸੀ। ਘਰ ਦੇ ਮਾਲਕ ਦਾ ਕਹਿਣਾ ਹੈ ਕਿ ਉਸ ਦੀ ਸੁਨਿਆਰੇ ਦੀ ਦੁਕਾਨ ਹੈ ਤੇ ਘਰ ਵਿੱਚ ਦਾਖਲ ਹੋਏ ਚੋਰਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਜਦਕਿ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਗੱਲਬਾਤ ਇਹ ਹੈ ਕਿ ਅੱਜ ਅਸੀਂ ਘਰ ਨਹੀਂ ਸੀ ਹੈਗੇ।
ਹੂੰ।
ਮੈਂ ਗਿਆਰਾਂ ਵਜੇ ਘਰੋਂ ਨਿਕਲ ਕੇ ਗਿਆ ਤੇ ਤਕਰੀਬਨ ਦੋ ਢਾਈ ਵਜੇ ਮੈਨੂੰ ਫੋਨ ਆਇਆ ਵਾਈਫ ਦਾ ਕਿ ਦਰਵਾਜ਼ੇ ਖੁੱਲ੍ਹੇ ਆ ਘਰ ਦੇ।
ਹੂੰ। ਹੂੰ।
ਉਹ ਵੀ ਜੌਬ ਤੋਂ ਆਈ ਵਾਪਸ।
ਹੂੰ।
ਚਾਬੀ ਮੇਰੇ ਕੋਲ ਸੀਗੀ।
ਹੂੰ।
ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਦਰਵਾਜ਼ੇ ਖੁੱਲ੍ਹੇ ਛੱਡ ਕੇ ਜਾਂ ਕਿੱਦਾਂ।
ਹੂੰ।
ਮੈਂ ਕਿਹਾ ਨਹੀਂ, ਦਰਵਾਜ਼ੇ ਚਾਬੀ ਮੇਰੇ ਕੋਲ ਹੈ।
ਹੂੰ।
ਤੇ ਜਦੋਂ ਮੈਂ ਉਹਨਾਂ ਨੇ ਕਿਹਾ ਵੀ ਦਰਵਾਜ਼ੇ ਖੁੱਲ੍ਹੇ ਆ, ਫਟਾਫਟ ਆਓ ਘਰ ਫਿਰ। ਮੈਂ ਘਰ ਆਇਆ ਤੇ ਅੰਦਰ ਆਣ ਕੇ ਦੇਖਿਆ ਤੇ ਜਿਹੜਾ ਕੰਮ ਸੀਗਾ, ਇਹ ਚੋਰੀ ਹੋ ਗਈ ਇੱਥੇ।
ਹੂੰ।
ਸਮਾਨ ਸੀਗਾ ਇਹਦੇ ਅੰਦਰ ਪਿਆ ਮੇਰੀ ਦੁਕਾਨ ਦਾ ਸਮਾਨ, ਆਪਣਾ ਦੁਕਾਨ ਦਾ ਸੀਗਾ।
ਹੂੰ।
ਸੁਨਿਆਰੇ ਦੀ ਦੁਕਾਨ ਹੈ ਆਪਣੀ।
ਹੂੰ।
ਤੇ ਮੈਂ ਰਾਤੀ ਇਹ ਲਿਆ ਕੇ ਰੱਖਿਆ ਸੀਗਾ ਇੱਥੇ ਆਪਣਾ ਪਾਊਚ ਸੋਨਾ ਸੀਗਾ, ਤਕਰੀਬਨ ਵੀਹ ਤੋਂ ਪੰਜੀ ਤੋਲੇ ਸੀਗਾ ਤੇ ਕੈਸ਼ ਜਿਹੜਾ ਬੱਚਿਆਂ ਦੇ ਸੀਗਾ ਉਹ ਪਿਆ ਹੋਇਆ ਸੀਗਾ ਤਕਰੀਬਨ ਚਾਲੀ ਚਾਲੀ ਪੰਤਾਲੀ ਹਜ਼ਾਰ ਰੁਪਇਆ।
ਅੱਛਾ।
ਹੋਰ ਕਿਸੇ ਨੂੰ ਉਹਨੇ ਕਿਸੇ ਨੇ ਨਹੀਂ ਛੇੜਿਆ, ਸਿਰਫ ਇਹੋ ਹੀ ਅਲਮਾਰੀ ਜਿਹੜੀ ਖੋਲੀ ਆ।
ਹੂੰ।
ਜਿਹੜਾ ਤਾਲਾ ਖੁੱਲਾ ਪਿਆ ਵਾ ਉਹ ਸਾਹਮਣੇ ਬਾਹਰ ਉਹਨੇ ਵਿਹੜੇ 'ਚ ਸੁੱਟਿਆ।
ਹੂੰ।
ਸ਼ਾਇਦ ਹੁਣ ਪਤਾ ਨਹੀਂ ਅੱਗੇ ਉੱਧਰ ਦੇ ਰੂਮ 'ਚ ਵੀ ਨਹੀਂ ਕੋਈ ਗਿਆ। ਇਸੇ ਰੂਮ 'ਚ ਘੁੰਮ ਕੇ ਉਹ ਅਲਮਾਰੀ ਉਹਨੇ ਫਿਰ ਪਿੱਛੋਂ ਖੋਲੀ ਹੈ ਕਬੜ।
ਹੂੰ।
ਨਹੀਂ, ਇਹਦੇ ਬਾਰੇ ਹੁਣ ਮੈਂ ਨਹੀਂ ਕੁਝ ਕਹਿ ਸਕਦਾ। ਇਹਦੇ ਆਪਣਾ ਇਨਕੁਆਇਰੀ ਕਰਨਗੇ ਸਾਹਿਬ ਹੋਣੀ ਤੇ ਫੇਰ ਹੀ ਪਤਾ ਲੱਗੇਗਾ।
ਹੂੰ।
ਮੰਗ ਬੇਨਤੀ ਇਹਨਾਂ ਅੱਗੇ ਕਿ ਜਿੰਨਾ ਹੋ ਸਕੇ ਵਧੀਆ ਜਲਦੀ ਤੋਂ ਜਲਦੀ ਜਿਹੜਾ ਉਹ ਸਾਨੂੰ ਇਨਸਾਫ ਦਵਾਇਆ ਜਾਵੇ।
ਹੂੰ।
ਸੀਸੀਟੀਵੀ ਕਿਤੇ ਨਹੀਂ ਹੈਗੇ, ਨਾ ਹੀ ਘਰ ਆ ਤੇ ਨਾ ਹੀ ਜੇ ਲਾਗੇ ਹੈਗਾ ਵਾ ਉਹ ਵੀ ਉਹਨਾਂ ਦੀ ਰਿਕਾਰਡਿੰਗ ਨਹੀਂ ਹੋ ਰਹੀ।
ਹੂੰ।
ਇਹ ਨਾ ਇੱਕ ਕੁਲਭੂਸ਼ਣ ਦਾਸ ਨਾਂ ਦਾ ਨਾ ਵਿਅਕਤੀ ਪੁਰਾਣੇ ਬਾਜ਼ਾਰ 'ਚ ਰਹਿੰਦੇ ਆ।
ਹੂੰ।
ਇਹ ਦੱਸਦੇ ਵੀ ਫਤਿਹਗੜ੍ਹ ਚੂੜੀਆਂ ਤੇ ਰੋਡ ਤੇ ਸਾਡੀ ਸੁਨਿਆਰੇ ਦੀ ਦੁਕਾਨ ਆ।
ਹੂੰ।
ਇਹਨਾਂ ਦੀ ਵਾਈਫ ਸ਼ਾਇਦ ਟੀਚਰ ਆ, ਉਹ ਬੱਚਿਆਂ ਦੇ ਨਾਲ ਸਵੇਰੇ ਅੱਠ ਵਜੇ ਅੱਜ ਘਰੋਂ ਚਲ ਗਏ ਸੀ ਤੇ ਇਹ ਗਿਆਰਾਂ ਕੁ ਵਜੇ ਤੋਂ ਗਏ ਘਰੋਂ।
ਹੂੰ। ਹੂੰ।
ਗਿਆਰਾਂ ਕੁ ਵਜੇ ਜਾ ਕੇ ਤੇ ਦੋ ਕੁ ਵਜੇ ਇਹਨਾਂ ਦੀ ਵਾਈਫ ਆਈ ਤੇ ਉਹਨੇ ਵੇਖਿਆ ਵੀ ਦਰਵਾਜ਼ਾ ਖੁੱਲ੍ਹਾ ਆ।
ਹੂੰ।
ਫਿਰ ਉਹਨਾਂ ਅੰਦਰ ਵੜ ਕੇ ਵੇਖਿਆ ਤੇ ਆਪੇ ਇਹਨਾਂ ਨੂੰ ਸੱਦਿਆ ਬੁਲਾਇਆ ਤੇ ਉਹ ਤਾਲਾ ਜਿਹੜਾ ਉਹ ਪਿਆ ਸੀ ਐਕਟਿਵਾ ਦੇ ਅਗਲੇ ਬੰਨੇ। ਉਹ ਜਿਹੜਾ ਨਾਮਲੂਮ ਬੰਦਾ ਵਾ ਉਹ ਇਸ ਕਮਰੇ 'ਚ ਦਾਖਲ ਹੋਇਆ।
ਹੂੰ।
ਸਾਡੀ ਪੜਤਾਲ ਮੁਤਾਬਕ ਉਹ ਅੱਗੇ ਕਿਤੇ ਨਹੀਂ ਗਿਆ।
ਤੇ ਉਹ ਅਲਮਾਰੀ ਵੀ ਜਿਹੜੀ ਆ ਇੱਕੋ ਹੀ ਖੋਲੀ ਉਹਨੇ, ਬਾਕੀ ਨਹੀਂ ਖੋਲੀਆਂ। ਉਹਦੇ 'ਚ ਇਹਨਾਂ ਦੇ ਦੱਸਦੇ ਵੀ ਗਾਹਕਾਂ ਦਾ ਸੋਨਾ ਸੀਗਾ ਮੇਰੇ ਕੋਲ, ਦੋ ਤਿੰਨ ਗਾਹਕਾਂ ਦਾ ਸੋਨਾ ਬਣਨਾ ਸੀ, ਕੱਲ੍ਹ ਹੀ ਲਿਆਂਦਾ ਸੀ, ਉਹ ਮੈਂ ਇੱਥੇ ਰੱਖਿਆ ਸੀ ਤੇ ਉਹ ਸੋਨਾ ਚੋਰੀ ਹੋ ਗਿਆ। ਬਾਅਦ 'ਚ ਉਹਨੇ ਫਿੰਗਰ ਪ੍ਰਿੰਟ ਜਾਂ ਹੋਰ ਚੀਜ਼ਾਂ ਦੀ ਵਾਟਾਂ ਦੀ ਮਦਦ ਲਈ ਆ। ਜਿਹੜੀ ਇਹਨਾਂ ਕੋਲ ਚਾਬੀ ਆ, ਉਹ ਚਾਬੀ ਅਸੀਂ ਲਾ ਕੇ ਦੇਖੀ, ਤਾਲਾ ਜਿਹੜਾ ਵਾ ਸਰੀਆ ਜ਼ਰੂਰ ਉਹਨੇ ਲਿਆਂਦਾ ਪਰ ਤਾਲਾ ਤੋੜਿਆ ਨਹੀਂ ਗਾ, ਤਾਲਾ ਚਾਬੀ ਲੱਗਦੀ ਆ।
ਅੱਛਾ।
ਤਾਲਾ ਖੋਲ੍ਹਿਆ ਗਿਆ ਵਾ, ਭੇਤੀ ਆ ਬੰਦਾ।
ਅੱਛਾ।
ਫਿਰ ਉਹਨੂੰ ਵੀ ਇਹ ਵੀ ਪਤਾ ਵਾ ਵੀ ਜੇ ਕੋਈ ਚੀਜ਼ ਹੈਗੀ ਆ ਤੇ ਇਹਨਾਂ ਦੇ ਉੱਥੇ ਹੀ ਆ, ਉਹ ਕਿਤੇ ਨਹੀਂ ਗਿਆ, ਉੱਤੇ ਕੋਠੇ ਤੇ ਨਹੀਂ ਗਿਆ, ਕਿਸੇ ਅੰਦਰ 'ਚ ਨਹੀਂ ਗਿਆ, ਕਿਤੇ ਦੱਸਣੇ। ਫਿਰ ਅੰਦਰ ਇਹਨਾਂ ਕੋਲ ਇੱਕ ਸੇਫ ਬੜੀ ਤਕੜੀ ਸੁਨਿਆਰਿਆਂ ਦੀ ਹੈਗੀ ਆ, ਜੇ ਉਹਦੀ ਜੋ ਚੀਜ਼ ਰੱਖੀ ਜਾਵੇ ਤੇ ਮੇਰੇ ਹਿਸਾਬ ਨਾਲ ਵੀ ਦੋ ਤਿੰਨ ਦਿਨ ਵੀ ਲੱਗ ਜੇ ਤਾਂ ਵੀ ਨਹੀਂ ਕੁਝ ਹੋ ਸਕਦਾ। ਬਾਕੀ ਕੋਈ ਨਹੀਂ, ਸਾਰੇ ਐਂਗਲਾਂ ਤੋਂ ਤਫਤੀਸ਼ ਕਰਾਂਗੇ ਜੀ। ਬਾਕੀ ਸੀਸੀਟੀਵੀ ਫੁਟੇਜ ਅਸੀਂ ਵੇਖੇ ਵੀ ਇੱਥੇ ਲਾਗੇ ਨਹੀਂ ਕਿਤੇ ਹੈਗੇ, ਬੜੀ ਸੰਘਣੀ ਆਬਾਦੀ ਆ, ਸਾਰੇ ਘਰ ਆ। ਅਕਰੰਸ ਜਿਹੜਾ ਇਹਨਾਂ ਦੇ ਮੁਤਾਬਕ ਤੇ ਗਿਆਰਾਂ ਤੋਂ ਇੱਕ ਵਜੇ ਦੇ ਬਾਅਦ ਦਾ ਹੀ ਹੋਇਆ, ਕੋਈ ਬੰਦਾ ਦੱਸਦਾ ਵੀ ਇੱਕ ਵਜੇ ਨਹੀਂ ਦਰਵਾਜ਼ਾ ਖੁੱਲ੍ਹਾ ਸੀ। ਬਾਕੀ ਜੇ ਸਾਰੇ ਦੱਸਿਆ ਸੀਨੀਅਰ ਅਫਸਰਾਂ ਨੂੰ, ਕਈ ਐਂਗਲਾਂ ਤੋਂ ਤਫਤੀਸ਼ ਕਰਨੀ ਬਣਦੀ ਆ। ਤਫਤੀਸ਼ ਇਸ ਤਰ੍ਹਾਂ ਦੀ ਗੁੰਝਲਦਾਰ ਆ, ਕਈ ਐਂਗਲਾਂ ਤੋਂ ਤਫਤੀਸ਼ ਕੀਤੀ ਜਾਊਗੀ। ਤਾਲਾ ਜਿਹੜਾ ਕਿ ਭੇਤੀ ਦਾ ਕੰਮ ਆ, ਸਰੀਆ ਉਹਨੇ ਉੱਦਾਂ ਜ਼ਰੂਰ ਲਿਆਂਦਾ ਵਾ ਪਰ ਤਾਲਾ ਜਿਹੜਾ ਵਾ ਉਹਨੇ ਤੋੜਿਆ ਨਹੀਂਗਾ। ਤਾਲਾ ਸਾਡੇ ਕੋਲ ਆ, ਹੁਣ ਤੁਹਾਨੂੰ ਵਿਖਾ ਦਿੰਦੇ ਆ। ਉਹ ਚਾਬੀ ਨਾਲ ਖੁੱਲ ਜਾਂਦਾ, ਲੱਗ ਜਾਂਦਾ, ਉਹਦੇ ਕੋਲ ਚਾਬੀ ਆ ਬੰਦੇ ਕੋਲ, ਇੱਦਾਂ ਦੀ ਚੀਜ਼ ਆ। ਬਾਕੀ ਚਲੋ ਕੋਈ ਖੋਲਿਆ ਖੋਲਿਆ ਖੁੱਲ ਜਾਂਦਾ ਵਾ, ਤੁਹਾਨੂੰ ਵਿਖਾ ਦਿੰਦੇ ਹਾਂ ਤਾਲਾ।
ਮਤਲਬ ਉਹਦੇ ਵੱਲੋਂ ਤਾਲਾ ਖੋਲ੍ਹਿਆ ਗਿਆ?
ਚਾਬ ਉਹ ਜਿਹੜੀ ਚੀਜ਼ ਉਹ ਪਹਿਲੇ ਅਲਮਾਰੀ ਦੀਆਂ ਵੀ ਚਾਬੀਆਂ ਪਹਿਲਾਂ ਹੀ ਖੁੱਲੀਆਂ ਸੀ, ਉਹਨੂੰ ਵੀ ਉਹਨੂੰ ਖੋਲ੍ਹਣਾ ਨਹੀਂ ਪਿਆ। ਬਾਕੀ ਇਹ ਆ ਵੀ ਕੋਈ ਨਹੀਂ, ਸਾਰੇ ਐਂਗਲਾਂ ਤੋਂ ਤਫਤੀਸ਼ ਕਰਦੇ ਹਾਂ, ਕੀ ਹੁੰਦਾ ਇਹਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਇਸ ਸੰਬੰਧੀ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹਨਾਂ ਚੋਰਾਂ ਨੂੰ ਕਾਬੂ ਕਰ ਲਿਆ ਜਾਵੇਗਾ। ਸੀਸੀਟੀਵੀ ਫੁਟੇਜ ਦੀ ਮਦਦ ਨਾਲ ਇਹਨਾਂ ਦੀ ਭਾਲ ਕੀਤੀ ਜਾ ਰਹੀ ਹੈ।